church ਦੀ ਪ੍ਰਾਪਰਟੀ ਨੂੰ ਲੈ ਕੇ ਇੱਕ ਵਾਰ ਫਿਰ ਤੋਂ ਵਿਵਾਦ ਸਾਹਮਣੇ ਆਇਆ ਹੈ morinda ਦੇ ਵਿੱਚ, ਜਿੱਥੇ ਕਿ police ਗ੍ਰਿਫਤਾਰੀ ਨੂੰ ਲੈ ਕੇ ਮੌਕੇ ਤੇ ਪਹੁੰਚੀ। ਦਰਅਸਲ morinda ਸ਼ਹਿਰ ਦੇ ਸੰਘਣੀ ਆਬਾਦੀ ਵਾਲੇ ਇੱਕ ਬਾਜ਼ਾਰ ਦੇ ਵਿੱਚ church ਦੀ ਪ੍ਰਾਪਰਟੀ ਦਾ ਵਿਵਾਦ ਗਰਮਾਇਆ ਗਿਆ ਹੈ ਤੇ ਦੋ ਧਿਰਾਂ ਵੱਲੋਂ ਇਸ ਤੇ ਦਾਅਵਾ ਠੋਕਿਆ ਜਾ ਰਿਹਾ ਹੈ। ਤੇ ਇਸ ਮੌਕੇ church ਦੇ ਵਿੱਚ ਦਰਜਨਾਂ ਸਾਥੀਆਂ ਸਮੇਤ ਇੱਕ ਧਿਰ ਨੇ ਇਲਜ਼ਾਮ ਲਗਾਉਂਦਿਆਂ ਕਿਹਾ ਕਿ church ਦੇ ਪਹਿਲੇ ਪਾਸਟਰ ਨੇ ਮਿਲੀ ਭੁਗਤ ਨਾਲ ਬਿਜਲੀ ਦੇ ਪੁਰਾਣੇ ਮੀਟਰ ਦੀ ਥਾਂ ਤੇ ਪਾਵਰਕਾਮ ਦੇ ਅਧਿਕਾਰੀਆਂ ਕਰਮਚਾਰੀਆਂ ਨੂੰ ਗੁੰਮਰਾਹ ਕਰਕੇ ਨਵਾਂ ਮੀਟਰ ਲਗਾਉਣ ਦੀ ਕੋਸ਼ਿਸ਼ ਕੀਤੀ, ਜਿਸ ਨੂੰ ਲੈ ਕੇ ਉਹਨਾਂ ਵੱਲੋਂ police ਕੋਲ ਸ਼ਿਕਾਇਤ ਕੀਤੀ ਗਈ ਸੀ ਤੇ ਇਸ ਬਾਰੇ police ਵੱਲੋਂ ਪਾਸਟਰ ਰੂਪਚੰਦ ਬਿੱਟਾ ਦੇ ਖਿਲਾਫ ਮਾਮਲਾ ਵੀ ਦਰਜ ਕੀਤਾ ਗਿਆ। ਉਹਨਾਂ ਇਹ ਵੀ ਇਲਜ਼ਾਮ ਲਗਾਏ ਕਿ ਇਸ ਥਾਂ ਦੀ ਰਜਿਸਟਰੀ ਦੂਜੀ ਧਿਰ ਵੱਲੋਂ ਕਥਿਤ ਤੌਰ ਤੇ ਮਿਲੀ ਭੁਗਤ ਨਾਲ ਕਰਵਾਈ ਗਈ ਹੈ, ਜਦਕਿ ਜਗ੍ਹਾ ਦੀ ਦੇਖਭਾਲ ਦੀ ਪਾਵਰ ਆਫ ਅਟਾਰਨੀ ਉਹਨਾਂ ਦੇ ਕੋਲ ਹੈ।
ਉਰੇ ਜਿਹੜਾ ਇਕੱਠ ਹੋਇਆ ਜੀ, ਇਹ ਇਹ ਜਿਹੜਾ ਰੂਪਚੰਦ ਬਿੱਟਾ ਸੀਗਾ, ਉਹ ਪਾਸਟਰ ਸੀਗਾ ਉਰੇ, ਤੇ ਉਹਨੂੰ ਅਸੀਂ ਉਹ ਲੈ ਕੇ ਆਏ ਸੀਗੇ ਤੇ ਮੇਰੇ ਨਾਲ ਮੇਰੇ ਨਾਮ ਪਰ ਇਸ ਜਗ੍ਹਾ ਦੀ ਦੇਖਭਾਲ ਦੀ ਪਾਵਰ ਅਟਾਰਨੀ ਹੈ U C N T A ਵੱਲੋਂ। ਤੇ ਇਸ ਬੰਦੇ ਨੇ ਪਹਿਲਾਂ ਮੇਰੇ ਨਾਲ ਸਾਥ ਦਿੰਦਾ ਸੀਗਾ ਤੇ ਫਿਰ ਇਹ ਜਗਤਾਰ ਸਿੰਘ ਨਾਲ ਰਲ ਗਿਆ, ਜਿਹਦੇ ਨਾਮ ਉੱਪਰ ਇਸ ਜ- ਰਜਿਸਟਰੀ ਹੋਈ ਆ ਜਾਲੀ ਯੂ ਸੀ ਐਨ ਵੱਲੋਂ, ਤੇ ਉਹਦੇ ਵਿੱਚ ਕੋਈ ਵਸੀਕਾ ਨੰਬਰ ਨਹੀਂ, ਕੁਛ ਨਹੀਂ ਹੈਗਾ। ਤੇ ਇਹ ਫਿਰ ਉਹਨਾਂ ਨੇ ਕਿਆ ਕਰਿਆ, ਮੈਨੂੰ ਪੈਸੇ ਦੇਣ ਦੀ ਕੋਸ਼ਿਸ਼ ਕਰੀ, ਪਰ ਮੈਂ ਉਹਨਾਂ ਨਾਲ ਸੈਟਿੰਗ ਨਹੀਂ ਕੀਤੀ। ਉਹਨਾਂ ਨੇ ਸਾਡੇ ਇਹ ਪਾਸਟਰ ਰੂਪਚੰਦ ਨਾਲ ਸੈਟਿੰਗ ਕਰ ਲਈ। ਜਦੋਂ ਉਹਨਾਂ ਸੈਟਿੰਗ ਕਰੀ, ਉਹਨਾਂ ਨੇ ਕਿਹਾ ਵੀ ਸਾਡਾ ਕੋਰਟ ਦੇ ਵਿੱਚ ਕੇਸ ਚੱਲਦਾ, ਕੋਰਟ ਦੇ ਵਿੱਚ ਕੇਸ ਚੱਲਦਾ ਵੀ ਇਸ ਜਿਹੜੀ ਜਗ੍ਹਾ ਦੇ ਉੱਤੇ ਮੀਟਰ ਲੱਗਿਆ ਹੋਇਆ, ਇਹ ਮੀਟਰ ਨੂੰ ਪਟਵਾ ਕੇ ਤੂੰ ਆਪਣੇ ਨਾਮ ਉੱਪਰ ਕਰਵਾ। ਇਸ ਬੰਦੇ ਨੇ ਚਾਰ ਸੌ ਵੀਹ ਦੇ ਵਿੱਚ ਕਰਕੇ ਇਹਨੇ ਚਾਰ ਸੌ ਵੀਹ ਕੀਤੀ, ਬਿਜਲੀ ਵਾਲਿਆਂ ਨੂੰ ਵੀ ਗੁੰਮਰਾਹ ਕਰਕੇ ਜਾਲੀ ਕਾਗਜ਼ ਲਾ ਕੇ ਮੀਟਰ ਲਵਾਉਣ ਦੀ ਕੋਸ਼ਿਸ਼ ਕੀਤੀ ਉਰੇ। ਇਸ ਕਰਕੇ ਇਹਦੇ ਪਰ ਚਾਰ ਸੌ ਵੀਹ ਦਾ ਪਰਚਾ ਦਰਜ ਹੋਇਆ ਜੀ। ਤੇ ਇਹ ਹੁਣ ਜਗਤਾਰ ਸਿੰਘ ਦੇ ਨਾਲ ਇਹ ਰਲਿਆ ਹੋਇਆ ਤੇ ਇਸ ਟਾਈਮ ਜਗਤਾਰ ਸਿੰਘ ਇਹਦੀ ਮਦਦ ਦੇ ਵਿੱਚ ਆਇਆ, ਉਹ ਬਾਹਰ ਖੜਾ ਹੋ।
ਉਧਰ ਦੂਜੇ ਪਾਸੇ ਦੂਜੀ ਧਿਰ ਨੇ ਆਪਣਾ ਪੱਖ ਰੱਖਦੇ ਹੋਏ ਕਿਹਾ ਹੈ ਕਿ ਇਹ ਥਾਂ ਉਹਨਾਂ ਵੱਲੋਂ ਖਰੀਦੀ ਗਈ ਹੈ। ਉਹਨਾਂ ਕਿਹਾ ਹੈ ਕਿ ਮਾਨਯੋਗ ਅਦਾਲਤ ਦੇ ਵਿੱਚ ਇਸ ਦਾ ਕੇਸ ਚੱਲਿਆ ਹੈ ਤੇ ਮਾਨਯੋਗ ਅਦਾਲਤ ਨੇ ਉਹਨਾਂ ਦੇ ਹੱਕ ਦੇ ਵਿੱਚ ਫੈਸਲਾ ਕੀਤਾ ਸੀ ਤੇ ਦੋ ਹਜ਼ਾਰ ਵੀਹ ਦੇ ਵਿੱਚ ਉਹਨਾਂ ਵੱਲੋਂ ਇਹ ਰਜਿਸਟਰੀ ਕਰਵਾਈ ਗਈ ਹੈ ਤੇ ਇਹ ਪ੍ਰਾਪਰਟੀ ਉਹਨਾਂ ਦੀ ਹੈ।
ਇਹ ਜਿਹੜੀ ਜਗ੍ਹਾ ਜੀ, ਇਹ ਜਗ੍ਹਾ ਅਸੀਂ ਪਰਚੇਜ ਕੀਤੀ ਹੈ। ਮਾਨਯੋਗ ਕੋਰਟ ਦੇ ਵਿੱਚ ਇਹਦਾ ਕੇਸ ਚੱਲਿਆ। ਚੱਲਦੇ ਕੇਸ ਦੇ ਵਿੱਚ ਮਾਨਯੋਗ ਕੋਰਟ ਨੇ ਸਾਡੇ ਹੱਕ ਦੇ ਵਿੱਚ ਡਿਕਰੀ ਕੀਤੀ ਸੀ। ਵੀਹ ਸੌ ਵੀਹ ਦੇ ਵਿੱਚ ਅਸੀਂ ਇਸ ਦੀ ਰਜਿਸਟਰੀ ਕਰਵਾਈ ਹੋਈ ਹੈ। ਇੱਥੇ ਜੋ ਕਮੇਟੀ ਹੈ, ਸ਼ਹਿਰ ਦੀ ਕਮੇਟੀ ਹੈ, ਇਹਦੇ ਵਿੱਚ ਸਾਡੀ ਅਸੈਸਮੈਂਟ ਬਣ ਚੁੱਕੀ ਹੋਈ ਹੈ। ਜਿਹੜਾ ਮੇਜਰ ਮਸੀਹ ਹੈ, ਇਹ police ਦੀ ਮਦਦ ਨਾਲ ਇੱਥੇ ਅੰਦਰ ਅ, ਕਬਜ਼ਾ ਕਰਦਾ ਹੈ, ਜਦ ਕਿ ਇਹਦੇ ਕੋਲ ਕੋਈ ਰਾਈਟ ਨਹੀਂ ਹੈਗਾ, ਨਾ ਇਹਦੇ ਕੋਲ ਕੋਈ ਅ, ਪੇਪਰ ਆ। ਮਾਨਯੋਗ ਕੋਰਟ ਨੇ ਇਹਨੂੰ ਡਿਨਾਈ ਕੀਤਾ ਹੋਇਆ, ਇਹਦੇ ਜਿਹੜੇ ਆਬਜੈਕਸ਼ਨ ਸੀ ਉਹ ਖਾਰਜ ਹੋ ਚੁੱਕੇ ਨੇ ਤੇ ਸਾਡਾ ਹੁਣ ਕੋਰਟ ਦੇ ਵਿੱਚ ਪੋਜੈਸ਼ਨ ਦਾ ਕੇਸ ਚੱਲਦਾ ਜਿਹੜਾ ਪੈਂਡਿੰਗ ਹੈ ਤੇ ਅੱਜ ਜਿਹੜਾ ਹਾਦਸਾ ਹੋਇਆ, ਇਹ ਇੱਥੋਂ ਦੇ ਪੋਲੀਟੀਸ਼ੀਅਨਸ ਔਰ police ਨੇ ਰਲ ਕੇ ਮੇਜਰ ਦੀ ਮਦਦ ਕਰਕੇ ਅੰਦਰ ਉਹਨੂੰ ਕਬਜ਼ਾ ਕਰਾਇਆ, ਜਿਹੜਾ ਇਹ ਨਜਾਇਜ਼ ਔਰ ਸ਼ਰੇਆਮ ਧੱਕਾ ਹੈਗਾ। ਮੈਂ ਇਸ ਪ੍ਰਾਪਰਟੀ ਦਾ ਮਾਲਕ ਹਾਂ ਔਰ ਮਾਨਯੋਗ ਕੋਰਟ ਨੇ ਮੈਨੂੰ ਮਾਲਕ ਘੋਸ਼ਿਤ ਕੀਤਾ ਹੋਇਆ ਹੈ। ਰੈਵਨਿਊ ਡਿਪਾਰਟਮੈਂਟ ਦੇ ਵਿੱਚ ਮੇਰੀ ਰਜਿਸਟਰੀ ਹੋ ਚੁੱਕੀ ਹੈ ਤੇ ਕਮੇਟੀ ਦਫ਼ਤਰ ਦੇ ਵਿੱਚ ਮੇਰੀ ਅਸੈਸਮੈਂਟ ਬਣ ਚੁੱਕੀ ਹੈ। ਇਸ ਦਾ ਜਿਹੜਾ ਟੈਕਸ ਹੈ ਸ਼ਹਿਰ ਦਾ, ਉਹ ਮੇਰੇ ਨਾਂ ਤੇ ਕੱਟਿਆ ਜਾਂਦਾ ਹੈ।
ਇਸ ਮਾਮਲੇ ਬਾਰੇ ਥਾਣਾ ਸਿਟੀ morinda ਦੇ ਐਸਐਚਓ ਨੇ ਜਾਣਕਾਰੀ ਦਿੱਤੀ ਕਿ ਇਸ ਮਾਮਲੇ ਦੀ ਇਨਕੁਆਇਰੀ ਡੀਐਸਪੀ ਵੱਲੋਂ ਕੀਤੀ ਗਈ ਹੈ ਤੇ church ਦੇ ਵਿੱਚ ਰੂਪਚੰਦ ਬਿੱਟਾ ਜੋ ਸੇਵਾ ਕਰਦਾ ਸੀ, ਉਸ ਵੱਲੋਂ ਆਪਣੇ ਨਾਮ ਤੇ church ਦੇ ਵਿੱਚ ਬਿਜਲੀ ਦਾ ਮੀਟਰ ਲਗਵਾਉਣ ਦੀ ਕੋਸ਼ਿਸ਼ ਕੀਤੀ ਗਈ ਸੀ ਤੇ ਇਨਕੁਆਇਰੀ ਦੇ ਵਿੱਚ ਡੀਏ ਲੀਗਲ ਦੇ ਓਪੀਨੀਅਨ ਤੋਂ ਬਾਅਦ ਰੂਪਚੰਦ ਬਿੱਟਾ ਖਿਲਾਫ ਪਰਚਾ ਦਰਜ ਹੋਇਆ ਸੀ।
ਇਹਦੇ ਵਿੱਚ ਹੀ ਡੀਐਸਪੀ ਸਾਹਿਬ ਨੇ ਇਨਕੁਆਇਰੀ ਕੀਤੀ ਇੱਕ, ਤੇ ਜੋ ਇੱਥੇ ਅ, church ਦੇ ਵਿੱਚ ਪਹਿਲਾਂ ਸੇਵਾ ਕਰਦਾ ਸੀ ਅ, ਰੂਪਚੰਦ ਬਿੱਟਾ, ਉਹਨਾਂ ਨੇ ਆਪਣੇ ਨਾਮ ਤੇ church ਦੇ ਵਿੱਚ ਬਿਜਲੀ ਦਾ ਮੀਟਰ ਲਗਾਉਣ ਦੀ ਕੋਸ਼ਿਸ਼ ਕੀਤੀ ਸੀ, ਜਿਹਦੇ ਵਿੱਚ ਡੀਐਸਪੀ ਸਾਹਿਬ ਨੇ ਇਨਕੁਆਇਰੀ ਕੀਤੀ, ਜੋ ਆਫਟਰ ਡੀਏ ਲੀਗਲ ਦੀ ਓਪੀਨੀਅਨ ਤੋਂ ਬਾਅਦ ਪਰਚਾ ਦਰਜ ਹੋਇਆ ਤੇ ਜਿਹਦੇ ਵਿੱਚ ਅ, ਅੱਜ ਅਸੀਂ ਰੂਪਚੰਦ ਬਿੱਟਾ ਨੂੰ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਉਹਨੂੰ ਅਰੈਸਟ ਕੀਤਾ ਜੀ। ਤੇ ਹੁਣ ਉਹਦੀ ਤਫਤੀਸ਼ ਡੂੰਘਾਈ ਨਾਲ ਕਰਾਂਗੇ। ਜੇ ਅਗਰ ਕੋਈ ਬੰਦਾ ਹੋਰ ਕਿਸੇ ਦੀ ਮਿਲੀ ਭੁਗਤ ਹੋਈ ਤੇ ਉਹਨੂੰ ਵੀ ਮੁਕੱਦਮੇ 'ਚ ਨਾਮਜ਼ਦ ਕੀਤਾ ਜਾਵੇਗਾ ਜੀ।
ਮਾਮਲਾ ਕੋਰਟ ਵਿੱਚ ਵੀ ਹੈ ਜੀ?
ਉਹ ਹਾਲੇ ਤਫਤੀਸ਼ ਦਾ ਪਾਰਟ ਹੀ ਦੇਖਦੇ ਹਾਂ ਜੀ, ਤੇ ਕਿਉਂਕਿ ਆਫਟਰ ਇਨਕੁਆਇਰੀ ਪਰਚਾ ਦਰਜ ਹੋਇਆ ਤੇ ਡੀਏ ਲੀਗਲ ਦੀ ਓਪੀਨੀਅਨ ਤੇ ਤੇ ਮੁਕੱਦਮਾ ਨੰਬਰ ਇੱਕ ਸੌ ਪੰਦਰਾਂ ਹੈ, ਛੱਬੀ ਬਾਰਾਂ ਦੋ ਹਜ਼ਾਰ ਚੌਵੀ।
Jagbani ਟੀਵੀ ਲਈ morinda ਤੋਂ ਅਮਰਜੀਤ ਧੀਮਾਨ ਦੀ ਰਿਪੋਰਟ।